ਦੋਸਤੋ, ਇਹ ਚਿੜੀਆਂ ਪਿਛਲੇ 2 ਸਾਲ ਤੋਂ ਲਗਾਤਾਰ ਸਾਡੇ ਘਰ ਵਿੱਚ ਇਹਨਾਂ ਨੇ ਆਪਣਾ ਘਰ ਬਣਾਇਆ ਹੈ ਤੇ ਰੌਣਕ ਲੱਗੀ ਰਹਿੰਦੀ ਇਹਨਾਂ ਕਰਕੇ। ਬੱਚੇ ਦਿੱਤੇ ਨੇ ਇਹਨੇ ਇਸ ਵਾਰ, ਪਿਛਲੀ ਵਾਰ ਵੀ ਦਿੱਤੇ ਸੀ। ਹੁਣ ਬੱਚਿਆਂ ਨੂੰ ਚੋਗਾ ਦੇ ਰਹੀਆਂ ਨੇ ਲਿਆ ਕੇ ਤੇ ਬਹੁਤ ਹੀ ਵਧੀਆ ਲੱਗਦਾ ਹੈ। ਇਸ ਜਗ੍ਹਾ ਤੇ ਅਸੀਂ ਇਸ ਵਾਰ ਸਗੋਂ ਪੱਖਾ ਵੀ ਲਗਾਉਣਾ ਸੀ, ਪਰ ਇਸੇ ਕਰਕੇ ਨਹੀਂ ਲਗਾਇਆ ਕਿ ਇਹਨਾਂ ਨੇ ਇੱਥੇ ਘਰ ਬਣਾ ਲਿਆ ਵਾ। ਤੇ ਵੇਖੋ, ਕਿੱਡਾ ਵਧੀਆ ਲੱਗਦਾ ਵਾ ਸਾਡੇ ਵਿਹੜਿਆਂ ਦੇ ਵਿੱਚ ਜਦੋਂ ਚਿੜੀਆਂ ਚਹਿਕਦੀਆਂ ਸੀ, ਜੋ ਵੀ ਘਰ ਉਦੋਂ ਕੱਚੇ ਸੀ ਤੇ ਆਸਾਨੀ ਨਾਲ ਇਹ ਵਿੱਚ ਉੱਥੇ ਘਰ ਬਣਾ ਲੈਂਦੀਆਂ ਸੀ, ਜਿੱਥੇ ਥੋੜ੍ਹੀ ਬਹੁਤੀ ਜਗ੍ਹਾ ਹੁੰਦੀ ਸੀ ਬਾਲਿਆਂ ਦੇ ਵਿੱਚ, ਗਾਡਰਾਂ ਦੀ ਛੱਤਾਂ ਦੇ ਵਿੱਚ। ਤੇ ਹੁਣ ਇਹਨਾਂ ਨੂੰ ਇੱਥੇ ਜਗ੍ਹਾ ਮਿਲ ਗਈ ਆ ਤੇ ਇਹਨਾਂ ਵੇਖੋ ਇੱਥੇ ਆਲ੍ਹਣਾ ਪਾ ਲਿਆ ਵਾ। ਇਹਨਾਂ ਕਰਕੇ ਅਸੀਂ ਬਾਹਰ ਵੀ ਇੱਕ ਆਲ੍ਹਣਾ ਲਗਾਇਆ ਸੀ, ਪਰ ਉਹਦੇ ਵਿੱਚ ਨਹੀਂ ਬੈਠੀਆਂ ਤੇ ਇੱਥੇ ਲਗਾਤਾਰ ਇਹ 2 ਸਾਲ ਹੋ ਗਏ ਨੇ ਆਂਡੇ ਦਿੰਦੀਆਂ ਨੇ, ਫਿਰ ਬੱਚੇ ਕੱਢਦੀਆਂ ਨੇ ਤੇ ਸਾਰੀ ਦਿਹਾੜੀ ਵੇਖੋ ਰੌਣਕ ਲੱਗੀ ਰਹਿੰਦੀ ਹੈ। ਤੇ ਅਸੀਂ ਨਹੀਂ ਇਹਨਾਂ ਦਾ ਘਰ ਢਾਹ ਰਹੇ, ਹੁਣ ਅੱਗੇ ਪੱਖਾ ਲਾਉਣਾ ਸੀ ਤੇ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਜਿੰਨਾ ਚਿਰ ਇਹ ਇੱਥੇ ਰਹੀ ਜਾਣਗੇ ਤੇ ਰੌਣਕ ਲੱਗੀ ਰਹਿੰਦੀ ਹੈ, ਬੱਚੇ ਖੇਡਦੇ ਰਹਿੰਦੇ ਨੇ। ਸੋ ਦੋਸਤੋ, ਚੰਗਾ ਲੱਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।